ਤੇ ਅਸੀਂ ਵੀ ਬਹੁਤ ਵਧੀਆ, ਭੱਜ ਭੱਜ ਕੇ ਤੰਦਰੁਸਤ ਹੋਏ ਪਏ ਆ, ਤੰਦਰੁਸਤ।
ਚੈਨ ਚੈਨ ਚੈਨ, ਮੈਂ ਇਹਦੀ ਛੋਟੀ ਤੇ ਇਹ ਮੇਰੀ ਵੱਡੀ ਭੈਣ।
ਹਾਂ, ਐਡਾ ਕੋਟ ਚਾੜਨ ਨੂੰ ਕਿਹਨੇ ਕਿਹਾ ਸੀ? ਜੁੜਿਆ ਮਸਾ ਤਾਂ ਕਿਤੇ ਧੁੱਪ 'ਚ ਹੀ ਪਾ ਕੇ
ਕਿੰਨੇ ਕੁ ਜਵਾਕ ਭੱਜਦੇ ਛੱਡਦੇ ਹੁੰਦੇ ਇੱਕ ਵਾਰੀ ਚ?
ਉਹ ਤੋਂ ਲੈ ਕੇ ਆਏ ਆ, ਸਾਨੂੰ ਕਿਤੇ ਨਹੀਂ ਜਾਈਆਂ ਰੇੜੀਆਂ ਰੂੜੀਆਂ ਪਹਿਲਾਂ।
ਜਿਹੜੀ ਚਾਹ ਪੀ ਕੇ ਉਲਟੀ ਆਈ ਆ, ਫਿਰ ਉਹਦਾ ਫਾਇਦਾ ਕੀ?
ਕੀ?
ਸੱਚੀ ਪੀ ਲੈ ਜੁਆਇਨਿੰਗ ਲੈਟਰ ਗੱਲ ਤੇ ਹੋਏ ਨਹੀਂ ਮਰ ਜਾਣੇ, ਜੁਆਇਨਿੰਗ ਲੈਟਰ ਦੇ ਦੇਣ, ਸਾਰੇ ਸ਼ਰਾਬ ਪੀ ਲਾਉਂਦੇ ਉੱਥੋਂ।
ਇਹ ਇਹ ਜਿਹਾ ਸਾਰਾ ਕਮਲਾ ਟੱਬਰ।
ਓਵਰਲੋਡ ਹੋ ਗਿਆ। ਆ ਕੀ ਹੋ ਗਿਆ?
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ, ਭੱਜ ਭੱਜ ਕੇ ਤੰਦਰੁਸਤ ਹੋਏ ਪਏ ਆ, ਤੰਦਰੁਸਤ। ਕਰਮਨ ਆਪਦੀ ਬੈਲਟ ਸਹੀ ਕਰੀ ਜਾਂਦੀ ਆ, ਉਹਦੇ ਥੋੜਾ ਲੱਕ ਵਾਲਾ ਛੋਟਾ ਆ ਗਿਆ। ਚਲੋ ਵੀ ਅੱਜ ਜਾ ਰਹੇ ਹਾਂ ਅਸੀਂ ਜਲੰਧਰ, ਤੇ ਜਲੰਧਰ ਕੀ ਕੰਮ ਜਾਈ ਜਾਂਦੇ ਆ ਉਹ ਉੱਥੇ ਜਾ ਕੇ ਪਤਾ ਲੱਗੂਗਾ ਤੁਹਾਨੂੰ। ਬਾਕੀ ਅਸੀਂ ਇੰਜੋਏ ਕਰਨਾ। ਤੇ ਲਓ ਵੀ ਆਪਣੀ ਜਰਨੀ ਨਾ ਐਵੇਂ ਐਨ ਮੌਕੇ ਤੇ ਆ ਜਾਂਦੀ ਹੈ ਕਿ ਹੁਣ ਰੱਬ ਕਹਿ ਦਿੰਦਾ ਬਸ ਕੰਮ ਖਤਮ ਕਰ ਲਿਆ, ਘੁੰਮਣ ਜਾਓ। ਪਰਮਾਤਮਾ ਆਪਾਂ ਨੂੰ ਆਪ ਪਰਮਾਤਮਾ ਆਪਣੀ ਲਾਈਫ 'ਚ ਆਪ ਮੌਕੇ ਲਿਆਉਂਦਾ ਵੀ ਹੁਣ ਤੁਹਾਡੇ ਘੁੰਮਣ ਦੀ ਵਾਰੀ ਆ ਗਈ ਤੇ ਹੁਣ ਤੁਸੀਂ ਘੁੰਮਣ ਜਾਓ ਤੇ ਆਪਦੀ ਜਰਨੀ ਨੂੰ ਇੰਜੋਏਫੁਲ ਬਣਾਓ। ਤੇ ਚਲੋ ਹੁਣ ਅਸੀਂ ਸਾਰੇ ਚੱਲੇ ਆਂ ਤੇ ਆਪਣੇ ਨਾਲ ਚੱਲੇ ਗੋਰੀ ਵੀਰਾ ਤੇ ਬਾਕੀ ਮੰਮਾ ਪਾਪਾ, ਕਰਮਨ ਤੇ ਮੈਂ।
ਚੈਨ ਚੈਨ ਚੈਨ, ਮੈਂ ਇਹਦੀ ਛੋਟੀ ਤੇ ਇਹ ਮੇਰੀ ਵੱਡੀ ਭੈਣ।
ਘੁੱਗੀਆਂ ਦਾ ਜੋੜਾ ਲੱਗਦਾ ਸਾਡਾ ਦੋ ਭੈਣਾਂ ਦਾ ਨੀ।
ਜੋੜਾ ਲੱਗਦਾ ਸਾਡਾ ਦੋ ਭੈਣਾਂ ਦਾ ਨੀ। ਬਾਏ। ਤੀਸ ਮਾਰ ਖਾਂ ਜੱਟ, ਤੀਸ ਮਾਰ ਖਾਂ।
ਤੇਰੇ ਸ਼ਹਿਰ ਵਿੱਚ ਚੌਦਾਂ
ਮਿੱਤਰਾਂ ਦਾ ਨਾਂ।
ਲਈ ਵੱਡੀਆਂ ਗੱਡੀਆਂ ਨਾ।
ਹਮ ਕੀ ਇਹ ਵੱਡੀਆਂ ਗੱਡੀਆਂ ਨੀ ਲੈਂਦੇ ਸੀ ਤਾਈ?
ਹਾਂ, ਕੀ ਕਰਦੀ?
ਇਹ ਵਿਚਾਰੀ ਨੂੰ ਸ਼ਰਮ ਆਉਂਦੀ, ਲੁਕਦੀ ਜਾਂਦੀ ਆ ਉਹਦੇ ਮਗਰ।
ਉਹ ਲੈ।
ਓਡੀ ਸੀ, ਕਿੱਡੀ ਸੀ?
ਓਡੀ ਸੀਗੀ ਓਡੀ, ਪਰ ਖਿੱਚੀ ਕੋਈ ਹੋਰ ਹੀ ਲਿਆਉਂਦਾ ਸੀ। ਹਾਂ, ਐਡਾ ਕੋਟ ਚਾੜਨ ਨੂੰ ਕਿਹਨੇ ਕਿਹਾ ਸੀ? ਪਹਾੜਾਂ ਤੇ ਚੱਲੇ ਆਪਾਂ ਮੈਂ ਬੜੇ ਮਨਾਲੀ ਚੱਲ ਕੇ ਉੱਥੇ ਬਰਫ਼ 'ਚ ਖੇਡਣਾ ਨਾ।
ਗਰਮੀ ਹੁੰਦੀ ਹੈ ਮੈਨੂੰ।
ਇਹਨੂੰ ਮਸਾ ਮਸਾ ਜੁੜਿਆ, ਮਸਾ ਜੁੜਿਆ, ਮਸਾ।
ਤੇ ਪਾਇਆ ਕਿਉਂ? ਜੁੜਿਆ ਮਸਾ ਤਾਂ ਕਿਤੇ ਧੁੱਪ 'ਚ ਹੀ ਪਾ ਕੇ
ਬਾਹਰ ਲਿਆ ਵਾਲੇ ਦਾ।
ਕਿਤੇ ਚੱਲਿਆ ਵੀ ਨਾ ਹੋਵੇ। ਲਓ
ਨਾਨ ਹਾਂ ਬੋਲ। ਨਾਨਕੀ ਦਾ ਗੇੜਾ ਪੱਕਾ ਵੱਜਣਾ। ਆ ਗਏ।
ਪਿਸਟਲ ਦੇਖਿਓ ਹੁਣ ਆ ਇੱਧਰ ਦੀ ਆ, ਇੱਧਰ ਦੀ ਆ, ਇੱਧਰ।
ਤਕੜੇ ਹੋ।
ਅੱਛਾ।
ਹਾਂ, ਹੋਰ ਗੰਦਾ ਉਧਰ ਚੱਪੜ ਮੇਰੇ ਪਿੱਛੋਂ ਮੁਸਕ ਮਾਰਦਾ।
ਕਿੰਨੇ ਕੁ ਜਵਾਕ ਭੱਜਦੇ ਛੱਡਦੇ ਹੁੰਦੇ ਇੱਕ ਵਾਰੀ ਚ?
ਜਾ।
ਬੈਠ ਜਾ ਕਰ।
ਅੱਛਾ।
ਉਹ ਮਾਮਾ ਅਰਥ ਮੁੱਕਿਆ ਪਿਆ ਹੋਣਾ ਸੱਚ ਹਨਾ।
ਹਾਂ।
ਮੈਂ ਕਿ ਧੁੰਦ ਧੁੰਦ ਪਾ ਕੇ ਰੱਬਾ।
ਹੋਰ ਕੀ ਹੈ, ਮੁੜ ਕੇ ਹੋਰ ਹੀ ਪਾਉਂਦੇ।
ਚਿੰਗਾੜੇ ਇਕੱਠੀ ਕਰਾਂ।
ਸਹੀ ਗੱਲ ਹੈ, ਇੰਨੀ ਗਰਮੀ ਹੁੰਦੀ ਨਹੀਂ ਯਾਰ ਇਸ ਰੁੱਤ 'ਚ।
ਹਾਂ।
ਲਓ ਵੀ ਆਪਾਂ ਖੜਾਤੀ ਇੱਥੇ ਆਪਣੀ ਤੇ ਲੈ ਲਈ ਜਨ।
ਉਹ ਦਿੱਕਤ ਆਉਂਦੀ ਤੇ ਅਸੀਂ ਦੋ ਜਣੇ ਬੱਸ ਤੇ ਚੜ੍ਹ ਜਾਂਦੇ, ਤੂੰ ਭੈਣੇ ਆ ਨਾ ਕਹੀਂ ਮੈਂ ਥੱਕ ਗਈ।
ਸਹੀ ਗੱਲ ਹੈ।
ਚਲੋ ਵੀ ਨਾਨਕਿਆਂ ਤੋਂ ਵੀ ਲੈ ਕੇ ਆਸ਼ੀਰਵਾਦ ਆਪਾਂ ਚੱਲੇ ਆਂ।
ਇਹ ਹੋਡੋ ਵਾਲਾ ਹੈ ਮੈਨੂੰ ਲੱਗਦਾ। ਆਖਿਰ ਨੂੰ ਵਰਗਰ ਸੀ।
ਮੈਂ ਤਾਂ ਇੱਥੇ ਹੀ ਬੈਠੀ ਆ, ਮੇਰੀ ਨੀਤ ਵੱਜੂਗੀ ਤੁਹਾਡੇ।
ਤੇਰੇ ਵਾਸਤੇ ਤਾਂ ਉਹ ਹੈ।
ਨਹੀਂ, ਮੈਂ ਉਹ ਖਾਣਾ ਹੀ ਨਹੀਂ, ਕੁਛ ਵੀ ਨਹੀਂ ਖਾਣਾ। ਮੇਰੀ ਐਵੇਂ ਨੀਤ ਵਜਾਈ ਜਾਂਦੇ ਆ। ਸਵਾਦ ਹੈ। ਇੱਥੇ ਜਲਨ ਹੁੰਦੀ ਹੈ। ਉਹ ਉੱਥੋਂ ਲੈ ਕੇ ਆਏ ਆ ਸਾਨੂੰ, ਕਿਤੇ ਨਹੀਂ ਜਾਈਆਂ ਰੇੜੀਆਂ ਰੂੜੀਆਂ। ਪਹਿਲਾਂ ਉੱਥੇ ਰੋਕਦੇ ਸੀ, ਫਿਰ ਉੱਥੇ।
ਬੱਸ ਸੀ ਕਦੇ ਕਿਤੇ ਤੁਰ ਪੈਂਦੀ ਸੀ, ਮਸਾਂ ਰੋਕੀ।
ਮੈਂ ਥੋੜੀ ਜਿਹੀ ਰਾਹ ਸਾਹ ਲੈਣ ਵਾਸਤੇ ਇੱਥੇ ਤੇ ਬਹਿ ਗਈ। ਹੁਣ ਸਿੱਧਾ ਆ ਕੇ ਜਲੰਧਰ ਹੀ ਰੁਕੇ। ਮੰਮਾ ਨੇ ਉੱਥੇ ਘਰੇ ਹੀ ਕਿਹਾ ਸੀਗਾ ਕਿ ਜਲੰਧਰ ਹੀ ਚਾਹ ਪਾਣੀ ਪੀਵਾਂਗੇ। ਰੱਬੀ ਦਾਣਾ ਪਾਣੀ ਢਾਬੇ ਤੇ ਰੁਕੇ। ਅੱਛਾ, ਉੱਧਰ ਹੈ। ਆ ਮੈਨੂੰ ਲੱਗਦਾ ਕੋਟ ਵਾਲੇ ਵਾਸਤੇ ਹੀ ਹੈ ਇਹ ਜਗ੍ਹਾ।
ਹੂੰ। ਇੱਥੇ ਬੈਠ ਗਏ ਕਿ ਉੱਥੇ ਬੈਠ ਗਏ?
ਕੁਛ
ਰਵੀ ਐਂ ਕਹਿੰਦਾ ਹੁੰਦਾ, ਚੱਜ ਦੇ ਥਾਂ ਤੇ ਬਹਿ ਜਾ, ਕੋਈ ਬਾਹਲਾ ਨਹੀਂ ਮਹਿੰਗਾ ਹੁੰਦਾ।
ਹੂੰ
ਉਹ ਆਈ ਲੜਦਾ ਰਹਿੰਦਾ ਸੀ। ਹੁਣ ਤੂੰ ਰਵੀ ਦੇ ਥਾਂ ਤੇ ਤੂੰ ਹੋਊਗੀ। ਜਿਹੜੀ ਚਾਹ ਪੀ ਕੇ ਉਲਟੀ ਆਈ ਆ, ਫਿਰ ਉਹਦਾ ਫਾਇਦਾ ਕੀ?
ਉਹ ਅੰਦਰ ਸਾਫ਼ ਕਰੇ ਦਾ ਫਾਇਦਾ ਕੀ ਹੈ?
ਲੈ ਆ ਜਾ,
ਥੋੜੀ ਜਿਹੀ ਪੀਣੀ।
ਥੋੜੀ ਦੋ ਘੁੱਟ ਪੀ ਲੂੰਗੀ। ਇਹ ਨਾ ਮੈਨੂੰ ਇਹ ਨਾ ਮੈਨੂੰ ਬਰਗਰ ਖਾਣ ਦਿੰਦੇ ਤੇ ਨਾ ਮੈਨੂੰ ਚਾਹ ਪਿਆਉਂਦੇ।
ਹਾਂ, ਸਵਾਦ ਆ। ਬਾਟੀ ਵਰਗੀ ਆ। ਇਹ ਚ ਪਾ ਦੇਣੀ ਪਾ ਦੀ।
ਥੋੜੀ ਪੀਣੀ ਹੈ, ਐਵੇਂ ਪੀ ਲਈ।
ਕਿਵੇਂ ਲੱਗੀ?
ਸਵਾਦ ਹੈ, ਨਜ਼ਾਰੇ।
ਕੀ?
ਸੱਚੀ ਪੀ ਲਾਂ ਜੁਆਇਨਿੰਗ ਲੈਟਰ। ਗੱਲ ਤੇ ਹੋਏ ਨਹੀਂ ਮਰ ਜਾਣਿਆ।
ਲੈ ਚੁੱਪੇ ਪਿਆ ਸੀ ਉਹ ਤਾਂ।
ਵੱਢ ਗਿਆ ਤੈਨੂੰ। ਜੁਆਇਨਿੰਗ ਲੈਟਰ ਦੇ ਦੇਣ ਸਾਰੇ, ਸ਼ਰਾਬ ਪੀ ਲਾਉਂਦੇ ਉੱਥੋਂ। ਉਹ ਦੇਖ,
ਉਥੇ ਤਾਂ ਉਹ ਤਾਇਆ ਜੀ ਨੂੰ ਲੈ ਕੇ ਆਉਣ ਵਾਲਾ ਹੈ।
ਮੇਰੇ ਤਾਇਆ ਦੇ ਕੰਮ ਦੀ ਚੀਜ਼ ਪਈ ਹੈ।
ਹਾਂ, ਉਹ ਮੇਰੇ ਤਾਏ ਦੇ ਕੰਮ ਦੀ ਚੀਜ਼ ਹੈ।
ਉਹ ਕਹਿੰਦੀ ਨਹੀਂ ਬਾਵਨ।
ਅੱਛਾ, ਤੇ ਫਿਰ ਅਕਸਰ ਸਿੱਧਾ ਬੰਨ
ਪਹਿਲਾਂ ਐ ਨਹੀਂ ਕਿਹਾ ਸੀ ਦੋ ਸੌ ਬਾਨਵੇਂ, ਬਾਅਦ ਚ ਕਹਿੰਦੀ
ਹਾਂ, ਬਾਵਨ ਬੋਲੀ।
ਬਾਵਨ।
ਨੱਬੇ। ਹਾਂਜੀ ਵੀਰੇ।
ਇੱਕ ਵਾਰੀ ਹੋਰ ਆ ਕੇ ਨਾ ਪਾਈ ਟੱਚ ਕਰ ਜਾਂਗੇ।
ਪਾਪਾ ਨਾਲ ਤਾਂ ਪਾਪਾ ਨਾਲ ਤਾਂ ਆਨਲਾਈਨ ਕਰਤੇ ਖੁਸ਼ ਹੋਈ ਜਾਂਦੇ, ਮੇਰੇ ਜੇਬ ਚ ਨਹੀਂ ਆਏ ਪਰ ਗਏ ਅਕਾਊਂਟ ਚ।
ਚੱਲ ਬਟੂਏ ਤਾਂ ਨਹੀਂ ਗਏ, ਮਗਰੋਂ ਪਏ ਤਾਂ।
ਹਾਂ।
ਲੋ ਵੀ ਹੁਣ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਚਲੋ ਪਾਪਾ।
ਜਿਹੜਾ ਆਪਾਂ ਕਹਿੰਦੇ ਤੂੰ ਕਹਿੰਦੀ ਗੁਰਦੁਆਰਾ ਹੈ, ਕਹਿੰਦੀ ਹਸਪੀਟਲ।
ਬਹੁਤ ਸ਼ਿੱਦਤਾਂ ਨਾਲ ਪਹੁੰਚੇ।
ਹੁਣ ਅਸੀਂ ਚਲੇ ਲੰਗਰ ਛਕਣ।
ਹੁਣ ਪੂਰੀ ਗਲਤ ਕਰਨੀ ਯਾਰ। ਆਹ ਗੁਰਦੁਆਰਾ ਅੱਛਾ ਸੱਤ ਹੁਣ ਪਾਲਾ ਜਿਹਾ ਕਰ ਜੇ ਕਰਮਨ ਨਾ ਦੱਸਦੀ ਆਪਾਂ ਚਰਚ ਚ ਵੜਨ ਤਿਆਰ।
ਗੱਲ ਨਹੀਂ, ਨਵਨ ਨੇ ਕਿਹਾ ਸੀ,
ਤੂੰ ਗਿਆ ਸੀ ਕਰ।
ਨਾ ਨਹੀਂ, ਇਹਦਾ ਚਰਚ।
ਨਵਨ ਨੇ ਮੈਪ ਲਾਇਆ ਸੀ।
ਉਹ ਹੁਣ ਗਲਤੀ ਨਾਲ ਗੂਗਲ ਦਾ ਕੀ ਭਰੋਸਾ ਕਰ ਸਕਦੇ, ਪਰ ਭਰੋਸਾ ਕਰਕੇ ਇੱਥੇ ਤੱਕ ਆਏ।
ਉਵੇਂ ਸਹੀ ਹੈ ਨਾ, ਨਾ ਟ੍ਰੈਫਿਕ ਸੀਗਾ ਉਦੋਂ ਹੈ ਨਾ,
ਹੂੰ
ਹੂੰ
ਸਹੀ ਤਾਂ ਹੈ।
ਚਾਹ ਵਾਲੀ ਰੀਝ ਪੂਰੀ ਹੋ ਗਈ ਕਿ ਨਹੀਂ ਹੋਈ?
ਹੋਰ ਹੋਰ ਰਾਤ ਨੂੰ ਸੌਣ ਨੂੰ ਜਗ੍ਹਾ ਦੇ ਗਈ, ਬਾਕੀ ਕੋਈ
ਹੂੰ
ਚਲਾਏ ਵੇ ਸੀਗੇ ਕੁੜੀਆਂ ਜੀ। ਚਲੋ ਵੀ ਹੁਣ ਤਾਂ ਅਸੀਂ ਇੱਥੇ ਹੀ ਬਸੇਰਾ ਕਰ ਲੈਣਾ ਉਹਦਾ।
ਲੋਬੀ ਜਾਵਾਂ।
ਆਪਣਾ ਉੱਤੇ ਹੈ ਕਮਰਾ? ਕਿਹੜੇ ਨੰਬਰ ਤੇ ਆਪਣਾ?
ਦੂਜੇ ਦੇ।
ਓਵਰਲੋਡ ਹੋ ਗਈ।
ਹੂੰ।
ਅੱਛਾ, ਕਾਰਡ ਲਾਉਣਾ, ਠੀਕ ਹੈ, ਸੌਰੀ ਸੌਰੀ। ਸਾਨੂੰ ਤਾਂ ਲੱਗਿਆ ਸੀ ਇੱਥੇ ਹੀ ਖੜੇ ਹਾਂ।
ਸਾਫ ਹੀ ਹੋਊਗਾ ਬੰਦ
ਸਾਫ ਹੀ ਹੁੰਦਾ ਹੈ। ਅੱਛਾ,
ਤਾਂ ਕਮਰੇ ਵਾਲਾ ਠੀਕ ਹੈ, ਇਹ ਤਾਂ ਉਹ ਚਿੱਟੇ ਕਾਰਡ ਲੈ ਕੇ
ਪਤਾ ਨਹੀਂ ਸੀ।
ਉਹ ਕਹਿੰਦਾ ਤੁਸੀਂ ਕਾਹਤੋਂ ਨਿਕਲੇ?
ਇਹ ਇਹ ਜਿਹਾ ਸਾਰਾ ਕਮਲਾ ਟੱਬਰ।
ਓਵਰਲੋਡ ਹੋ ਗਿਆ।
ਆ ਕੀ ਹੋ ਗਿਆ ਓਏ?
ਤੁਸੀਂ ਆਨੇ ਕਿ ਸਾਡੀ ਕੁੜੀ ਕਹਿੰਦੀ ਓਵਰਲੋਡ ਹੋ ਗਿਆ। ਉਹ ਵੀ ਹੱਸਣ ਲੱਗ ਗਏ। ਆਹ ਤਾਂ ਸਾਫ ਜਿਹਾ ਹੀ ਹੈ ਜਮਾ।
ਐ ਨਹੀਂ ਐ ਨਹੀਂ।
ਵਾਓ।
ਚੱਲ ਆ ਨਜ਼ਾਰੇ ਕੋਲ ਮਾਮਾ ਹੀ ਵਧਾਈਆਂ। ਮਾਮੇ ਨੂੰ ਕਾਲ ਕਰ, ਮੈਂ ਕਰਦੀ ਗੁਪਤ ਗੁਪਤ ਕਰੀ।
ਹਾਂ।